ਕਾਂਡ 10ਵਾਂ। ਤੂਫ਼ਾਨ ਜਿਸ ਕਹਿਰੀ ਵੇਗ ਨਾਲ ਉਮੜਿਆ ਸੀ, ਜੇ ਕਦੀ ਚੱਲਦਾ ਰਹਿੰਦਾ ਤਾਂ ਸੰਭਵ ਸੀ ਸ਼ਿੱਬੂ ਦਾ ਘਰ ਢਾਹ ਕੇ ਢੇਰੀ ਕਰ ਜਾਂਦਾ। ਪਰ ਤੂਫ਼ਾਨ ਥੰਮ ਗਿਆ, ਭਾਵੇਂ ਵਕਤੀ ਤੌਰ ਤੇ ਹੀ ਥੰਮਿਆ। ਰੱਜੋ ਨੂੰ ਨੌਵਾਂ ਮਹੀਨਾ ਲੱਗ ਚੁੱਕਾ ਸੀ। ਇਸੇ ਹਿਸਾਬ ਉਸ ਦੇ ਪ੍ਰਸੂਤ ਵਿੱਚ ਅਜੇ ਲਗਭਗ ਇੱਕ ਮਹੀਨੇ ਦਾ ਬਾਕੀ ਸਮਾਂ ਸੀ। ਪਰ ਅਚਨਚੇਤੀ ਹੀ ਉਸ ਨੂੰ ਤਕਲੀਫ਼ ਪੈਦਾ ਹੋ ਗਈ, ਜਿਸ ਦਾ ਫਲ ਰੂਪ ਸਭਨਾਂ ਦਾ ਧਿਆਨ ਹੋਰ ਪਾਸਿਆਂ ਤੋਂ ਹਟ ਕੇ ਉਸ ਉੱਤੇ ਜਾ ਟਿਕਿਆ। ਦੋਵੇਂ ਮਾਂ ਪੁੱਤਰ ਪਹਿਲਾਂ ਤੋਂ ਹੀ ਡਰੇ ਹੋਏ ਸਨ। ਉਹਨਾਂ ਦੀਆਂ ਮੁਰਾਦਾਂ ਦੀ ਖੇਤੀ ਉੱਤੇ ਇੱਕ ਵਾਰੀ ਪਹਿਲਾਂ ਹੀ ਗੜੇਮਾਰੀ ਹੋ ਚੁੱਕੀ ਸੀ। ਜਿਹੜੀ ਬੇਬੇ ਠਾਕਰੀ ਦੀ ਨੂੰਹ ਨਾਲੇ ਪੋਤਰੇ ਨੂੰ ਲੈ ਗਈ ਸੀ, ਕੀ ਹੁਣ ਫੇਰ ਕੋਈ ਉਹੋ ਜਿਹਾ ਭਾਣਾ ਵਰਤਣ ਲੱਗਾ ਹੈ? ਸ਼ਿੱਬੂ ਨੂੰ ਤਾਂ ਅਸਲੋਂ ਹੀ ਹੱਥਾਂ ਪੈਰਾਂ ਦੀ ਪੈ ਗਈ। ਪੁੱਤਰ ਦਾ ਮੂੰਹ ਵੇਖਣ ਦੀ ਸਿੱਕ ਨੇ ਹੀ ਤਾਂ ਉਸ ਨੂੰ ਰੱਜੋ ਵਰਗੀ ਕੁਲੈਹਣੀ ਨਾਲ ਗੰਢ ਚਿਤਰਾਵਾ ਕਰਨ ਲਈ ਮਜਬੂਰ ਕੀਤਾ ਸੀ। ਇਹੋ ਸੋਚ ਕੇ ਕਿ ਕਿਹੜੀ ਗੱਲ ਹੈ ਜੋ ਰੱਜੋ ਲੜਾਕੀ ਜਾਂ ਮੂੰਹ ਫੱਟ ਹੈ, ਪਰ ਰੱਬ ਨੇ ਜੇ ਉਸੇ ਦੇ ਪੈਰੋਂ ਬੂਟਾ ਲਾ ਦਿੱਤਾ ਤਾਂ ਉਹ ਸਮਝੇਗਾ ਲੱਖ ਵੱਟਿਆ। ਪਰ ਜੇ ਉਸ ਦੀ ਪਹਿਲੀ ਪਤਨੀ ਵਾਂਗ ਰੱਜੋ ਦੀ ਵੀ ਜਿੰਦ ਨੂੰ ਕੁਝ ਹੋ ਗਿਆ ਤਾਂ ਘਰ ਇੱਕਦਮ ਮੂਧਾ ਹੋ ਜਾਵੇਗਾ। ਨੰਨ੍ਹੀਆਂ ਦੋਵੇਂ ਬੱਚੀਆਂ ਰੁਲ ਜਾਣਗੀਆਂ ਤੇ ਸ਼ਿੱਬੂ ਮੁੜ ਧੂੰਏਂ ਦਾ ਮਲੰਗ ਬਣ ਕੇ ਰਹਿ ਜਾਵੇਗਾ। ਇਸ ਹਫੜਾ ਦਫੜੀ ਨੇ ਕ੍ਰਿਸ਼ਨਾ ਵਾਲਾ ਮਾਮਲਾ ਹਾਲ ਦੀ ਘੜੀ ਠੰਡਾ ਪਾ ਦਿੱਤਾ, ਪਰ ਕੀ ਗੁਆਂਢੀਆਂ ਲਈ ਵੀ ਠੰਡਾ ਪੈ ਗਿਆ? ਗੁਆਂਢੀਆਂ ਲਈ ਕ੍ਰਿਸ਼ਨਾ ਵਾਲੀ ਘਟਨਾ ਕੋਈ ਐਸੀ ਅਲੋਕਾਰ ਨਹੀਂ ਸੀ। ਰੱਜੋ ਦੀ ਜ਼ਬਾਨੀ ਉਹ ਲੋਕ ਪਹਿਲਾਂ ਵੀ ਕਾਫ਼ੀ ਕੁਝ ਸੁਣਦੇ ਰਹਿੰਦੇ ਸਨ, ਪਰ ਇਹ ਨਵੀਂ ਘਟਨਾ ਤਾਂ ਡਾਢੀ ਹੀ ਸੁਆਦਲੀ ਸੀ ਉਹਨਾਂ ਲਈ। ਕ੍ਰਿਸ਼ਨਾ ਬਾਰੇ ਉਹਨਾਂ ਲੋਕਾਂ ਦੀ ਰਾਏ ਚੰਗੀ ਨਹੀਂ ਸੀ। ਇਸ ਕਰਕੇ ਉਹ ਵੱਸ ਲੱਗਦੇ ਆਪਣੀਆਂ ਕੰਜ ਕੁਆਰੀਆਂ ਨੂੰ ਕ੍ਰਿਸ਼ਨਾ ਦੇ ਲਾਗੇ ਨਹੀਂ ਸਨ ਜਾਣ ਦਿੰਦੇ। ਪਰ ਜਿਹੜੀ ਨਵੀਂ ਗੱਲ ਉਹਨਾਂ ਨੇ ਉਸ ਰਾਤੀਂ ਕੰਧਾਂ ਨਾਲ ਕੰਨ ਲਾ ਕੇ ਸੁਣੀ ਸੀ, ਇਸ ਨੇ ਤਾਂ ਮਾਮਲਾ ਹੀ ਸਾਫ਼ ਕਰ ਦਿੱਤਾ। ਗੱਲ ਜੇ ਕਿਸੇ ਧਨੀ ਮਾਨੀ ਘਰਾਣੇ ਦੀ ਹੁੰਦੀ ਤਾਂ ਸੰਭਵ ਸੀ ਵਿੱਚੋਂ ਵਿੱਚ ਦਬੀ ਜਾਂਦੀ, ਪਰ ਇੱਥੇ ਦਾ ਗਰੀਬ ਦੀ ਰੰਨ ਹਰ ਕਿਸੇ ਦੀ ਸਾਲੀ ਵਾਲਾ ਹਾਲ ਸੀ। ਫਿਰ ਕਿਉਂ ਕੋਈ ਲਿਹਾਜ਼ ਕਰਦਾ ਤੇ ਕਿਉਂ ਕਿਸੇ ਦੀ ਕਰਤੂਤ ਤੇ ਪਰਦਾ ਪਾਉਂਦਾ? ਵੈਸੇ ਵੀ ਅਖਾਣ ਹੈ ਕਿ ਖੁਸ਼ਬੋ ਫੈਲਦਿਆਂ ਭਾਵੇਂ ਦੇਰ ਲੱਗੇ, ਬਦਬੋ ਫੈਲਦਿਆਂ ਦੇਰ ਨਹੀਂ ਲੱਗਦੀ। ਵਾਇਰਲੈਸ ਵਾਂਗ ਕ੍ਰਿਸ਼ਨਾ ਦੀ ਉਹ ਤਰੱਕੀ ਗੱਲ ਨੇੜੇ ਤੋਂ ਦੂਰ ਤੇ ਦੂਰ ਤੋਂ ਦੁਰਾਡੇ ਫੈਲਦੀ ਚਲੀ ਗਈ, ਜਿਹੜੀ ਅੱਠਾਂ ਪਹਿਰਾਂ ਵਿੱਚ ਜਣੇ ਖਣੇ ਲਈ ਚਰਚਾ ਬਣ ਗਈ। ਇੱਧਰ ਰੱਜੋ ਦੀ ਬਿਮਾਰੀ ਨੇ ਸਭਨਾਂ ਦੀ ਹੋਸ਼ ਭੁਲਾ ਰੱਖੀ ਸੀ। ਕਿਸੇ ਨੂੰ ਵੀ ਹੋਰ ਕਿਸੇ ਪਾਸੇ ਧਿਆਨ ਦੇਣ ਦੀ ਵਿਹਲ ਨਹੀਂ ਸੀ। ਇਹੋ ਜਿਹੀ ਬਿਮਾਰੀ ਆਪਣੇ ਆਪ ਵਿੱਚ ਹੀ ਘੱਟ ਮੁਸੀਬਤ ਨਹੀਂ ਹੋਇਆ ਕਰਦੀ। ਫਿਰ ਇੱਥੇ ਤਾਂ ਦਵਾ ਦਾਰੂ ਦਾ ਮਾਮਲਾ ਉਦੋਂ ਵੀ ਵੱਡੀ ਮੁਸੀਬਤ ਬਣਿਆ ਹੋਇਆ ਸੀ। ਘਰ ਦੀ ਇਹ ਹਾਲਤ ਸੀ ਕਿ ਰੋਜ਼ ਦੇ ਰੋਜ਼ ਆਉਂਦਾ ਤੇ ਰੋਜ਼ ਦੇ ਰੋਜ਼ ਪੱਕਦਾ। ਇੱਕ ਦਿਨ ਵੀ ਘਰ ਦਾ ਕਮਾਊ ਕਮਾਈ ਕਰਕੇ ਨਾ ਲਿਆਵੇ ਤਾਂ ਭਾਂਡੇ ਮੂਧੇ ਮੂੰਹ ਹੋ ਜਾਂਦੇ।
ਬੇਬੇ ਠਾਕਰੀ ਤਾਂ ਵਿਚਾਰੀ ਬੁੱਢੇ ਹੱਡ ਹੋਣ ਕਰਕੇ ਮਸਾਂ ਚੌਂਕੇ ਭਾਂਡੇ ਜੋਗੀ ਹੀ ਸੀ, ਨਾ ਕਿਤੇ ਜਾਣ ਜੋਗੀ, ਨਾ ਆਉਣ ਜੋਗੀ। ਇਸ ਹਾਲਤ ਵਿੱਚ ਜੇ ਕ੍ਰਿਸ਼ਨਾ ਸਭਨਾਂ ਜ਼ਿੰਮੇਵਾਰੀਆਂ ਅੱਗੇ ਮੋਢਾ ਨਾ ਡਾਹੇ ਤਾਂ ਹੋਰ ਕਿਹੜਾ ਡਾਹੇ? ਰਾਤ ਬਰਾਤੇ ਕ੍ਰਿਸ਼ਨਾ ਨੇ ਜੋ ਜੋ ਗੱਲਾਂ ਸੋਚ ਰੱਖੀਆਂ ਸਨ, ਜਿਨ੍ਹਾਂ ਜਿਨ੍ਹਾਂ ਢੰਗਾਂ ਨਾਲ ਭਰਾ ਦੇ ਸਾਹਮਣੇ ਆਪਣੀ ਨਿਰਦੋਸ਼ਤਾ ਪ੍ਰਗਟਾਉਣ ਦੇ ਉਸਨੇ ਵਿਚਾਰ ਬਣਾ ਰੱਖੇ ਸਨ, ਸਭ ਧਰੇ ਧਰਾਏ ਰਹਿ ਗਏ ਜਦ ਰੱਜੋ ਦੀ ਬਿਮਾਰੀ ਨੇ ਪੈਰੋਂ ਪੈਰ ਵਧਣਾ ਸ਼ੁਰੂ ਕੀਤਾ। ਇਸ ਨਵੀਂ ਬਿਪਤਾ ਨੇ ਸਾਰੇ ਜੀਆਂ ਨੂੰ ਛੁੱਟ ਦੋ ਨੰਨ੍ਹੀਆਂ ਬੱਚੀਆਂ ਤੋਂ ਉਤਰਸਾਹੀ ਲਾਹ ਦਿੱਤੀ। ਸਭ ਤੋਂ ਵੱਧ ਜਿੰਦ ਕੁੜਿੱਕੀ ਵਿੱਚ ਫਸੀ ਹੋਈ ਸੀ ਸ਼ਿੱਬੂ ਦੀ। ਪਤਨੀ ਬਿਮਾਰ ਹੈ, ਘਰ ਦੇ ਛੇ ਜੀਅ ਖਾਣ ਵਾਲੇ ਨੇ ਤੇ ਘਰ ਦਾ ਹਾਲ ਮੁੱਢ ਤੋਂ ਹੀ ਆਈ ਚਲਾਈ ਵਾਲਾ ਚੱਲਦਾ ਆ ਰਿਹਾ ਹੈ। ਨਾ ਬੇਹਾ ਬਚੇ ਨਾ ਕੁੱਤਾ ਖਾਏ ਵਾਲਾ ਹਾਲ। ਜੇ ਉਸ ਨੂੰ ਛੱਡ ਕੇ ਬਿਮਾਰ ਪੁਰਸੀ ਵੱਲ ਲੱਗਦਾ ਹੈ ਤਾਂ ਅੱਠਾਂ ਪਹਿਰਾਂ ਵਿੱਚ ਹੀ ਭਾਂਡੇ ਮੂਧੇ ਹੋ ਜਾਣ ਦਾ ਖ਼ਤਰਾ ਹੈ ਤੇ ਜੇ ਕੰਮ ਤੇ ਜਾਵੇ ਤਾਂ ਪਿੱਛੇ ਦੀ ਚਿੰਤਾ। ਬੇਬੇ ਠਾਕਰੀ ਵਿਚਾਰੀ ਤਾਂ ਉਂਝ ਹੀ ਹੱਡਾਂ ਗੋਡਿਆਂ ਤੋਂ ਰਹਿ ਚੁੱਕੀ ਹੈ, ਜਿਹੜੀ ਮਰ ਪਿੱਟ ਕੇ ਚੁੱਲ੍ਹੇ ਚੌਂਕੇ ਦਾ ਹੀ ਕੰਮ ਨਿਭਾਣ ਜੋਗੀ ਹੈ। ਨਿੱਕੀਆਂ ਕੁੜੀਆਂ ਜਿਨ੍ਹਾਂ ਦੀ ਉਮਰ 4.5 ਤੇ 2.5 ਸਾਲ ਹੈ, ਉਹ ਗੁੱਡੀਆਂ ਪਟੋਲੇ ਖੇਡਣ ਜੋਗੀਆਂ ਨੇ। ਛੇਕੜ ਲਾ ਪਾ ਕੇ ਰਹਿ ਗਈ ਕ੍ਰਿਸ਼ਨਾ, ਜਿਸ ਨੂੰ ਭਾਵੇਂ ਲੋਕ ਲਾਜ ਤੋਂ ਡਰਦਿਆਂ ਘਰ ਅੰਦਰ ਡੱਕ ਛੱਡੋ ਤੇ ਭਾਵੇਂ ਬਾਹਰ ਦਾ ਕੰਮ ਕਰਵਾਓ। ਪਰਸਥਿਤੀਆਂ ਨੇ ਜੇ ਬੰਦੇ ਨੂੰ ਆਪਣੇ ਅੱਗੇ ਲਾ ਕੇ ਮਨਮਰਜ਼ੀ ਨਾਲ ਨਾ ਤੋਰਿਆ ਤਾਂ ਫਿਰ ਪਰਸਥਿਤੀਆਂ ਹੀ ਕਾਹਦੀਆਂ? ਇੱਥੇ ਵੀ ਪਰਸਥਿਤੀਆਂ ਨੇ ਆਪਣਾ ਹੀ ਨਿਯਮ ਵਰਤਣਾ ਸ਼ੁਰੂ ਕੀਤਾ। ਸ਼ਿੱਬੂ ਨੂੰ ਪਹਿਲਾਂ ਨਾਲੋਂ ਵੀ ਸਵਖਤੇ ਆਪਣਾ ਰੱਸਾ ਕੁਹਾੜਾ ਸੰਭਾਲ ਕੇ ਘਰੋਂ ਨਿਕਲਣਾ ਪੈਂਦਾ ਤੇ ਪਹਿਲਾਂ ਨਾਲੋਂ ਵੀ ਚਿਰਕਾ ਮੁੜਨਾ ਪੈਂਦਾ, ਤਾਂ ਜੋ ਕਿਸੇ ਤਰ੍ਹਾਂ ਚਾਰ ਪੈਸੇ ਵੱਧ ਲਿਆ ਸਕੇ। ਹੱਡ ਮਾਸ ਦਾ ਨਹੀਂ, ਜਿਵੇਂ ਕ੍ਰਿਸ਼ਨਾ ਦਾ ਸਰੀਰ ਲੋਹੇ ਦੀ ਲੱਠ ਬਣ ਗਿਆ। ਨਾ ਉਹ ਦਿਨ ਵੇਖਦੀ ਨਾ ਰਾਤ। ਇੱਕ ਲੱਤ ਘਰ ਵਿੱਚ, ਦੂਜੀ ਹਸਪਤਾਲ ਵਿੱਚ। ਸਵੇਰ ਤੋਂ ਰਾਤ ਹੀ ਕ੍ਰਿਸ਼ਨਾ ਹੁੰਦੀ ਤੇ ਕੰਮ ਹੁੰਦੇ। ਕੰਮਾਂ ਦੇ ਸੰਘਣੇ ਜਾਲ ਵਿੱਚ ਫਸ ਕੇ ਕ੍ਰਿਸ਼ਨਾ ਨੂੰ ਵੀ ਬਾਕੀ ਸਭ ਕੁਝ ਜਿਵੇਂ ਭੁੱਲ ਭੁਲਾ ਗਿਆ। ਉਸ ਰਾਤੀਂ ਉਸਨੇ ਜਿੰਨਾ ਕੁਝ ਸੋਚ ਰੱਖਿਆ ਸੀ, ਸਭ ਠੱਪਿਆ ਠਪਾਇਆ ਰਹਿ ਗਿਆ। ਬਸ ਕ੍ਰਿਸ਼ਨਾ ਸੀ ਤੇ ਜਾਂ ਭਰਜਾਈ ਦੀ ਤੀਮਾਰਦਾਰੀ। ਰਾਤਾਂ ਜਾਗ ਜਾਗ ਕੇ ਉਹ ਰੱਜੋ ਦੇ ਸਰੀਰ ਨੂੰ ਘੁੱਟਦੀ ਦੱਬਦੀ ਰਹਿੰਦੀ ਤੇ ਉਸ ਲਈ ਕਾੜ੍ਹੇ ਤਿਆਰ ਕਰਦੀ ਰਹਿੰਦੀ। ਦਿਨੇ ਕਦੀ ਕਿਸੇ ਹਕੀਮ ਵੱਲ ਤੇ ਕਦੀ ਕਿਸੇ ਦਾਈ ਵੱਲ ਭੱਜੀ ਫਿਰਦੀ, ਜਿਵੇਂ ਕ੍ਰਿਸ਼ਨਾ ਕੁਆਰੀ ਕ੍ਰਿਸ਼ਨਾ ਦੇ ਬਜਾਏ ਰੱਜੋ ਦੀ ਮਾਂ ਬਣ ਗਈ ਹੋਵੇ। ਨਿਰੀ ਸਰੀਰਕ ਸੇਵਾ ਦੁਆਰਾ ਹੀ ਨਹੀਂ, ਹਿਰਦੇ ਦੇ ਸਾਰੇ ਸਨੇਹ ਨਾਲ ਉਹ ਰੱਜੋ ਲਈ ਜਿੰਦ ਹੂਲਣ ਵਿੱਚ ਲੱਗੀ ਰਹਿੰਦੀ। ਇੱਥੋਂ ਤੱਕ ਕਿ ਧੀ ਦੇ ਏਡੇ ਕਰੜੇ ਪਰਿਸ਼ਰਮ ਨੂੰ ਤੱਕ ਕੇ ਮਾਂ ਦਾ ਦਿਲ ਵੀ ਦਰਵ ਜਾਂਦਾ ਤੇ ਬੇਬੇ ਠਾਕਰੀ ਅਕਸਰ ਉਸ ਨੂੰ ਰੋਕਣ ਦੀ ਲੁਕਵੇਂ ਤੌਰ ਤੇ ਯਤਨ ਕਰਦੀ, ਪਰ ਕ੍ਰਿਸ਼ਨਾ ਦੇ ਕੰਨ ਜਿਵੇਂ ਬੋਲੇ ਹੋ ਜਾਂਦੇ ਅਜਿਹੇ ਵੇਲੇ।
ਉਸ ਦੇ ਪਿਓ ਦਾਦੇ ਦੀ ਵੇਲ ਸੁੱਕਦੀ ਜਾ ਰਹੀ ਸੀ। ਉਸ ਦੇ ਭਰਾ ਦੀ ਵੰਸ਼ ਖ਼ਤਮ ਹੋ ਚੱਲੀ ਸੀ। ਫਿਰ ਉਹ ਕਿਸ ਤਰ੍ਹਾਂ ਮਾਂ ਦੀਆਂ ਗੱਲਾਂ ਵੱਲ ਕੰਨ ਧਰਦੀ ਤੇ ਕੀਕਣ ਲੋਕਾਂ ਦੀ ਏਕਾ-ਟਾਕੀ ਵੱਲ ਧਿਆਨ ਦੇਂਦੀ। ਇਹਨੀਂ ਦਿਨੀਂ ਜਦ ਕਦੀ ਰੱਜੋ ਆਪਣੇ ਅਤੇ ਕ੍ਰਿਸ਼ਨਾ ਦੇ ਵਰਤਾਓ ਨੂੰ ਦਿਲ ਦੀ ਤੱਕੜੀ ਤੇ ਰੱਖ ਕੇ ਤੋਲਦੀ, ਤਾਂ ਉਸ ਦਾ ਜੀਅ ਕਰਦਾ ਕਿ ਮੰਜੇ ਤੋਂ ਉੱਠ ਕੇ ਕ੍ਰਿਸ਼ਨਾ ਦੇ ਪੈਰਾਂ ਤੇ ਵਿਛ ਜਾਵੇ, ਪਰ ਜ਼ਬਾਨ ਤੋਂ ਕੁਝ ਕਹਿਣ ਦੀ ਉਸ ਨੂੰ ਜੁਰਅਤ ਨਹੀਂ ਸੀ ਪੈਂਦੀ। ਕ੍ਰਿਸ਼ਨਾ ਕਿੰਨੀ ਤਪੱਸਿਆ ਕਰ ਰਹੀ ਸੀ ਉਸ ਲਈ। ਇਹਨਾਂ ਹੀ ਦਿਨਾਂ ਵਿੱਚ ਕ੍ਰਿਸ਼ਨਾ ਉੱਤੇ ਇੱਕ ਨਵਾਂ ਰਹੱਸ ਖੁੱਲ੍ਹਿਆ, ਨਾਰੀਤਵ ਦਾ ਰਹੱਸ। ਆਪਣੇ ਅੰਦਰੋਂ ਹੀ ਉਸ ਨੂੰ ਜਿਵੇਂ ਕੋਈ ਇਸ਼ਾਰੇ ਦੇ ਰਿਹਾ ਹੁੰਦਾ, "ਕ੍ਰਿਸ਼ਨਾ, ਤੂੰ ਨਾਰੀਤਵ ਦੀ ਡਿਗਰੀ ਪ੍ਰਾਪਤ ਕਰਨ ਲਈ ਇਮਤਿਹਾਨ ਹਾਲ ਵਿੱਚ ਬੈਠੀ ਹੈਂ। ਖੂਬ ਸੰਭਲ ਕੇ, ਪੇਪਰ ਤੇਰਾ ਕਾਫ਼ੀ ਲੰਮਾ ਤੇ ਨਾਲੇ ਔਖਾ ਵੀ ਹੈ। ਮਤੇ ਕਿਤੇ ਥਿੜਕ ਜਾਂਦੀ ਹੋਵੇਂ, ਮਤਾ ਪੇਪਰ ਗਲਤ ਹੋ ਜਾਵੇ।" ਸੱਚੇ ਹੀ ਕ੍ਰਿਸ਼ਨਾ ਦਾ ਇਮਤਿਹਾਨ ਏਡਾ ਸਖ਼ਤ ਸੀ, ਜਿਸ ਦਾ ਕਦੀ ਉਸ ਨੂੰ ਖ਼ਿਆਲ ਤੱਕ ਨਹੀਂ ਸੀ ਹੋਇਆ। ਘਰ ਦਾ ਕੰਮ, ਇਹ ਤਾਂ ਉਸ ਲਈ ਕੁਝ ਵੀ ਨਹੀਂ ਸੀ। ਔਖੇ ਤੋਂ ਔਖਾ ਕੰਮ ਉਸ ਵਰਗੀ ਛੋਹਲੀ ਕੁੜੀ ਲਈ ਖੱਬੇ ਹੱਥ ਦੀ ਖੇਡ ਸੀ। ਪਰ ਕੀ ਉਸ ਦਾ ਇਮਤਿਹਾਨ ਨਿਰਾ ਕੰਮ ਉੱਤੇ ਹੀ ਨਿਰਭਰ ਰੱਖਦਾ ਸੀ? ਉਸ ਦਾ ਅਸਲ ਇਮਤਿਹਾਨ ਤਾਂ ਹੋਰ ਹੀ ਸੀ, ਜਿਹੜਾ ਉਸ ਨੂੰ ਤਲਵਾਰ ਦੀ ਧਾਰ ਤੇ ਨਚਾ ਰਿਹਾ ਸੀ ਅੱਜ-ਕੱਲ੍ਹ। ਕੰਮ-ਕਾਰ ਦੇ ਸਬੰਧ ਵਿੱਚ ਉਹ ਜਿਸ ਵੀ ਰਾਹੋਂ ਲੰਘਦੀ, ਕਈ ਕਿਸਮ ਦੀਆਂ ਅਸ਼ਲੀਲ ਤੇ ਭੱਦੀਆਂ ਆਵਾਜ਼ਾਂ ਉਸ ਨੂੰ ਸੁਣਾਈ ਦੇਂਦੀਆਂ। ਕਈ ਕਿਸਮ ਦੇ ਆਵਾਜ਼ੇ ਕੱਸੇ ਜਾਂਦੇ ਉਸ ਦੇ ਮਗਰ। ਕਈ ਮਨਚਲੇ ਤਾਂ ਉਸ ਦਾ ਨਾਂ ਲੈ ਲੈ ਕੇ ਪ੍ਰੇਮ ਦੀ ਯਾਚਨਾ ਕਰਦੇ ਸੁਣਾਈ ਦੇਂਦੇ ਤੇ ਕਈ 20ਵੀਂ ਸਦੀ ਦੇ ਮਜਨੂੰ ਆਪਣੇ ਇਸ਼ਕ ਦੇ ਪ੍ਰਗਟਾਓ ਲਈ ਕਈ ਪ੍ਰਕਾਰ ਦੀਆਂ ਤੁਕਾਂ ਗੁਣਗੁਣਾਉਂਦੇ ਹੋਏ ਉਸ ਦੇ ਅੱਗਿਓਂ ਪਿੱਛੋਂ ਲੰਘ ਜਾਂਦੇ ਤੇ ਕ੍ਰਿਸ਼ਨਾ ਇਸ ਸਭ ਕਾਸੇ ਨੂੰ ਸੁਣ ਕੇ ਅਣਸੁਣਿਆ ਅਤੇ ਵੇਖ ਕੇ ਅਣਡਿੱਠ ਕਰਦੀ ਚਲੀ ਜਾ ਰਹੀ ਸੀ। ਅਲਬੱਤਾ ਆਪਣੇ ਬਚਾਓ ਲਈ ਇੰਨਾ ਕੁ ਤਰੱਦਦ ਉਸ ਨੂੰ ਅਵੱਸ਼ ਕਰਨਾ ਪੈਂਦਾ ਕਿ ਜਦੋਂ ਵੀ ਘਰ ਤੋਂ ਬਾਹਰ ਨਿਕਲਦੀ, ਵਾਂਸ ਦੀ ਇੱਕ ਮੋਟੀ ਮਜ਼ਬੂਤ ਸੋਟੀ, ਜਿਹੜੀ ਉਸ ਦੇ ਕੱਦ ਜਿੰਨੀ ਲੰਮੀ ਸੀ, ਹੱਥ ਵਿੱਚ ਫੜ ਲੈਂਦੀ ਤੇ ਸ਼ਾਇਦ ਸੋਟੀ ਦੀ ਹੀ ਕਿਰਪਾ ਸੀ ਕਿ ਮਜਨੂੰਆਂ ਨੂੰ ਛੁੱਟ ਜ਼ਬਾਨੀ ਇਸ਼ਕ ਪ੍ਰਗਟਾਉਣ ਤੋਂ ਉਸ ਦੇ ਲਾਗੇ ਆਉਣ ਜਾਂ ਹੱਥ ਵਧਾਉਣ ਦਾ ਹੀਆ ਨਹੀਂ ਸੀ ਪੈਂਦਾ।